ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਪਿਛਲੇ ਦਿਨਾਂ ਤੋਂ ਗੁਰਜੀਤ ਸਿੰਘ ਫੋਜੀ ਸਮਾਣੇ Bsnl Tower ਦੇ ਉੱਪਰ ਚੜ੍ਹਿਆ ਹੋਇਆ ਹੈ, ਕਹਿੰਦਾ ਬੇਅਦਬੀ ਦੇ ਮੁੱਦੇ ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ। ਹਾਲਾਂਕਿ ਉਹਨੇ ਇਹ ਕਿਹਾ ਸੀ ਕਿ ਮੈਂ ਪੰਜ ਨਵੰਬਰ ਨੂੰ ਜੇ ਕੋਈ ਇਨਸਾਫ ਨਾ ਮਿਲਿਆ, ਮੈਂ ਗੋਲੀ ਮਾਰ ਕੇ ਆਤਮ ਹੱਤਿਆ ਕਰ ਲੂੰ। ਤੇ ਜਿਹੜਾ ਬੰਦਾ ਗੁਰੂ ਸਾਹਿਬ ਦੀ ਬੇਅਦਬੀ ਦੀ ਗੱਲ ਕਰਦਾ, ਉਹਨੂੰ ਇਹ ਸਮਝ ਹੋਣੀ ਚਾਹੀਦੀ ਹੈ ਵੀ ਬਾਣੀ ਦੇ ਵਿੱਚ ਆਤਮਘਾਤੀ ਜਗਤ ਕਸਾਈ, ਆਤਮ ਹੱਤਿਆ ਕਰਨ ਵਾਲੇ ਨੂੰ ਕਸਾਈ ਕਿਹਾ ਗਿਆ। ਦੂਜੀ ਗੱਲ, ਇਹ ਜਿਹੜਾ ਫੌਜੀ ਹੈ ਗੁਰਜੀਤ ਸਿੰਘ, ਕੀ ਫੌਜ ਦੇ ਵਿੱਚ ਕੋਈ ਇਹੋ ਜਿਹਾ ਕਾਨੂੰਨ, ਇਹੋ ਜਿਹਾ ਸਿਧਾਂਤ ਹੈਗਾ ਤੁਸੀਂ ਧਰਨਾ ਲਾ ਕੇ ਬੈਠੋ? ਬੇਅਦਬੀ ਹੋਈ ਹੈ, ਇਹ 'ਚ ਕੋਈ ਦੋ ਰਾਵਾਂ ਨਹੀਂ, ਪਰ ਕੀ ਅਸੀਂ ਇਹ ਕਦੇ ਸੋਚਿਆ ਵੀ ਜਿਹੜੇ ਧਰਨੇ ਅਸੀਂ ਲਾ ਰਹੇ ਹਾਂ, ਜਿਹੜੀਆਂ ਮਰਨ ਦੀਆਂ ਅਸੀਂ ਗੱਲਾਂ ਕਰ ਰਹੇ ਹਾਂ, ਇਹਦੇ ਵਿੱਚੋਂ ਅੱਜ ਤੱਕ ਕਿਸੇ ਨੇ ਕੁਝ ਖੱਟਿਆ? ਹਾਂ, ਫੇਮਸ ਤੁਹਾਨੂੰ ਥੋੜ੍ਹੀ ਬਹੁਤੀ ਜ਼ਰੂਰ ਮਿਲ ਜੂ ਵੀ ਬੇਅਦਬੀ ਦੇ ਨਾਂ ਤੇ ਬੰਦਾ Tower ਤੇ ਚੜ੍ਹਿਆ ਸੀ, ਬੇਅਦਬੀ ਦੇ ਨਾਂ ਤੇ ਬੰਦਾ Tower ਤੇ ਚੜ੍ਹਿਆ ਸੀ, ਲੋਕਾਂ ਵਿੱਚ ਨਾਂ ਬਣ ਗਿਆ ਉਹਦਾ, ਚੜ੍ਹਾਵੇ ਚੜ੍ਹ ਜਾਣਗੇ। ਅੱਗੇ ਗੁਰਬਖਸ਼ ਸਿੰਘ ਵੀ ਬੈਠੇ ਸੀ, ਟੈਂਕੀ ਤੋਂ ਧੱਕਾ ਮਾਰ ਕੇ ਸਿੱਟਤਾ ਸੀ ਉਹਨੂੰ, ਕਹਿੰਦਾ ਸੀ ਉਹਨੂੰ ਕਹਿੰਦਾ ਸ਼ਹੀਦ ਹੈ ਜੀ ਉਹ, ਬਰਸੀਆਂ ਮਨਾਈਆਂ ਜਾਂਦੀਆਂ ਨੇ। ਉਦਾਂ ਹੀ ਹੁਣ ਤੁਸੀਂ ਕਰ ਲਿਓ। ਆਪ ਮਰ ਕੇ ਨਾ ਕਦੇ ਵੀ ਅੱਜ ਤੱਕ ਸੁਧਾਰ ਨਹੀਂ ਹੋਇਆ। ਜਿਹੜੇ ਸੰਘਰਸ਼ੀ ਯੋਧੇ ਹੋਏ ਨੇ ਨਾ, ਉਹ ਏਦਾਂ ਪਖੰਡ ਨਹੀਂ ਕਰਦੇ ਸੀ। ਤੁਸੀਂ ਪਖੰਡ ਕਰਦੇ ਹੋ, ਉੱਥੇ ਲੁੰਗ ਲਾਣਾ ਇਕੱਠਾ ਹੋ ਜਾਂਦਾ, ਲੈਬ ਹੋ ਜਾਣਗੇ ਲੋਕ। ਆਹ ਦੇਖੋ ਜੀ, ਗੁਰਜੀਤ ਸਿੰਘ ਫੋਜੀ Tower ਤੇ ਬੈਠਾ, ਬੇਅਦਬੀ ਦੇ ਮੁੱਦੇ ਤੇ ਸਟੈਂਡ ਲਿਆ ਹੋਇਆ, ਤੇ ਉਹ ਫੁਕਰੀਆਂ ਮਾਰੀ ਜਾਂਦਾ। ਜਿੱਦਣ ਦਾ ਕਹਿੰਦਾ ਮੈਂ Tower ਤੇ ਬੈਠਾ, ਸਰੀਰ ਮੇਰਾ ਤੰਦਰੁਸਤ ਹੈ, ਮਤਲਬ ਕਿ ਸਭ ਕੁਝ ਖਾ ਪੀ ਰਿਹਾ। ਕਿਹਨੂੰ ਬੇਵਕੂਫ ਬਣਾਉਣੇ ਹੋ ਤੁਸੀਂ? ਜੇ ਤੁਹਾਨੂੰ ਅਕਲ ਦੀ ਗੱਲ ਕਹੀਏ, ਤੁਸੀਂ ਉਦੋਂ ਗੱਲ ਮੰਨਣੀ ਨਹੀਂ। ਸਾਨੂੰ ਲੋੜ ਹੈ ਇੱਥੇ ਪੋਲੀਟੀਕਲ ਤੌਰ ਤੇ ਪਾਵਰ ਵਿੱਚ ਆਉਣ ਦੀ, ਪੰਜਾਬ ਦੇ ਵਿੱਚ ਸਿੱਖਾਂ ਦੀ ਸਰਕਾਰ ਬਣੇ, ਸ਼੍ਰੋਮਣੀ ਕਮੇਟੀ ਤੇ ਉਹ ਪੜ੍ਹੇ ਲਿਖੇ ਸਿੱਖ ਨੌਜਵਾਨ ਹੋਣ ਜਿਹੜੇ ਸ਼੍ਰੋਮਣੀ ਕਮੇਟੀ ਦੇ ਬਜਟ ਨੂੰ ਪੰਜਾਬ ਦੀ ਖਾਤਰ, ਸਿੱਖ ਕੌਮ ਦੀ ਖਾਤਰ ਵਰਤ ਸਕਣ, ਉਹਨਾਂ ਦੀ ਸਾਨੂੰ ਲੋੜ ਹੈ। ਤੇ ਤੁਸੀਂ ਡਰਾਮੇ ਕਰਦੇ ਰਹੋ, ਪਹਿਲਾਂ ਬਥੇਰਿਆਂ ਨੇ ਕੀਤੇ, ਬੇਅਦਬੀ ਦੇ ਨਾਂ ਤੇ ਚੜਾਵੇ ਚੜ੍ਹਦੇ ਨੇ, ਗਰਾਈਆਂ ਇਕੱਠੀਆਂ ਹੋ ਜਾਂਦੀਆਂ ਨੇ, ਲੋਕ ਆਪਣੇ ਘਰ ਭਰ ਲੈਂਦੇ ਨੇ, ਪਨਾਲਾ ਉੱਥੇ ਦਾ ਉੱਥੇ ਹੈ। ਵੀਰ ਮੇਰਿਆ, ਫੌਜ ਦੇ ਵਿੱਚ ਤੂੰ ਨੌਕਰੀ ਕਰਕੇ ਆਇਆ, ਫੌਜ ਲੜਦੀ ਹੈ, ਫੌਜ ਏਦਾਂ ਮਰਦੀ ਨਹੀਂ ਤੁਹਾਡੇ ਵਾਂਗੂ ਭੁੱਖ ਹੜਤਾਲਾਂ ਕਰਕੇ, ਟਾਵਰਾਂ ਤੇ ਚੜ੍ਹ ਕੇ ਫੌਜ ਤਰਲੇ ਨਹੀਂ ਕਰਦੀ। ਤੁਸੀਂ ਸਿੱਖ ਕੌਮ ਤੇ ਕਲ- ਕਲੰਕ ਤਾਂ ਲਾ ਹੀ ਰਹੇ ਹੋ, ਤੁਸੀਂ ਤਾਂ ਫੌਜ ਤੇ ਵੀ ਕਲੰਕ ਲਾ ਰਹੇ ਹੋ।
ਫੌਜ ਕੋਲੇ ਅਸਲਾ ਹੁੰਦਾ, ਵੱਡੀਆਂ ਵੱਡੀਆਂ ਤੋਪਾਂ, ਗ੍ਰਨੇਡ ਹੁੰਦੇ ਨੇ ਜਿਹੜੇ ਦੁਸ਼ਮਣ ਦੇ ਨਾਲ ਲੋਹਾ ਲੈਂਦੇ ਆ। ਤੁਸੀਂ ਤਾਂ ਨਾ ਤੇਰਾਂ ਚੋਂ ਨਾ ਤਿੰਨਾਂ ਚੋਂ Tower ਤੇ ਚੜ੍ਹ ਕੇ ਦੇ ਦਿਓ ਬੇਅਦਬੀ ਦਾ ਇਨਸਾਫ। ਅੱਗੇ ਦਿੱਤਾ ਕਿਸੇ ਨੇ? ਸਰਕਾਰਾਂ ਬਣ ਗਈਆਂ ਬੇਅਦਬੀ ਦੇ ਨਾਂ ਤੇ। ਆ ਜਿਹੜਾ ਮੁੱਖ ਮੰਤਰੀ ਅੱਜ ਬਣਿਆ ਬੈਠਾ ਨਾ ਕੁਰਸੀ ਤੇ, ਇਹਨੇ ਵੱਡੇ ਵੱਡੇ ਦਾਅਵੇ ਕੀਤੇ ਸੀ, ਕੇਜਰੀਵਾਲ ਨੇ ਵੱਡੇ ਵੱਡੇ ਦਾਅਵੇ ਕੀਤੇ ਸੀ ਕਿ ਸਾਡੀ ਸਰਕਾਰ ਬਣਾਓ, ਬੇਅਦਬੀ ਤੇ ਇਨਸਾਫ ਹੋਊ। ਕੁੰਵਰ ਵਿਜੇ ਪ੍ਰਤਾਪ ਸਿੰਘ ਪੁਲਿਸ ਦੇ ਸੀਨੀਅਰ ਅਫਸਰ ਸੀ ਤੇ ਅੱਜ ਐਮਐਲਏ ਨੇ, ਅਸਤੀਫਾ ਦੇ ਚੁੱਕੇ ਹੈ। ਪਤਾ ਨਹੀਂ ਕੀ ਕੁਝ ਹੋਣਾ ਹਲੇ। ਤੇ ਤੁਸੀਂ ਰੋਟੀਆਂ ਨਾ ਛੇਕੋ, ਬੇਅਦਬੀ ਦੇ ਮੁੱਦੇ ਤੇ ਇਦਾਂ ਇਨਸਾਫ ਨਹੀਂ ਮਿਲਣਾ। ਸਾਨੂੰ ਸਰਕਾਰ ਚਾਹੀਦੀ ਹੈ ਸਿੱਖਾਂ ਦੀ, ਸ਼੍ਰੋਮਣੀ ਕਮੇਟੀ ਤੇ ਸਾਡੇ ਸਿੱਖਾਂ ਦਾ ਕਬਜ਼ਾ ਹੋਣਾ ਚਾਹੀਦਾ ਹੈ। ਸ਼੍ਰੋਮਣੀ ਕਮੇਟੀ ਦਾ ਜਿਹੜਾ ਬਜਟ ਹੈ ਉਹ ਪੰਜਾਬ ਲਈ, ਸਿੱਖਾਂ ਲਈ ਵਰਤਿਆ ਜਾਣਾ ਚਾਹੀਦਾ। ਫਿਰ ਕਿਤੇ ਗੱਲ ਬਣਨੀ ਹੈ। ਇਦਾਂ ਟਾਵਰਾਂ ਤੇ ਚੜ੍ਹ ਕੇ ਇਨਸਾਫ ਨਹੀਂ ਮਿਲਣੇ। ਹੱਥ ਜੋੜ ਕੇ ਬੇਨਤੀ ਹੈ, ਬੰਦਿਆਂ ਵਾਲੇ ਕੰਮ ਕਰੋ, ਪਾਵਰ ਵਿੱਚ ਆਓ, ਇਲੈਕਸ਼ਨ ਲੜੋ। ਕਦੇ ਨਹੀਂ ਸੋਚਣਾ ਤੁਸੀਂ ਵੀ ਜਿਹੜਾ ਡੈਮੋਕ੍ਰੇਟਿਕ ਢੰਗ ਦੇ ਨਾਲ ਕੰਮ ਹੋਣਾ, ਇੱਥੇ ਡੈਮੋਕ੍ਰੇਸੀ ਹੈ, ਉਹਦੇ ਮੁਤਾਬਕ ਜੋ ਕਰੋਗੇ ਉਹੀ ਸਹੀ ਮੰਨਿਆ ਜਾਣਾ ਹੈ। ਇਹ ਤੁਹਾਡੇ ਨਾਟਕ, ਤੁਹਾਡੀਆਂ ਡਰਾਮੇਬਾਜ਼ੀਆਂ ਕਿਸੇ ਦੇ ਕੰਮ ਨਹੀਂ ਆਉਣੀਆਂ। ਸਿੱਖ ਕੌਮ ਦੇ ਵਿੱਚ ਡਰਾਮੇਬਾਜ਼ੀ ਨਹੀਂ ਹੈਗੀ, ਨਾਟਕਬਾਜ਼ੀ ਨਹੀਂ ਹੈਗੀ। ਨਾ ਲੋਕਾਂ ਨੂੰ ਗੁੰਮਰਾਹ ਕਰੋ। ਤੁਹਾਡੇ Tower ਤੇ ਚੜ੍ਹਨ ਦੇ ਨਾਲ ਹਜ਼ਾਰਾਂ ਦੇ ਘਰ ਹੋਰ ਚੱਲਣਗੇ, ਇੱਥੇ ਚੜ੍ਹਾਵੇ ਚੜ੍ਹਨਗੇ, ਪਤਾ ਨਹੀਂ ਕਿੱਥੋਂ ਤੱਕ ਅਗਲੇ ਨੇ ਫੋਨ ਕੀਤੇ ਹੋਣੇ ਆ। ਅਸੀਂ ਬੇਅਦਬੀ ਦੇ ਮੁੱਦੇ ਤੇ ਇਨਸਾਫ ਲਈ ਲੜ ਰਹੇ ਹਾਂ। ਇਹ ਬੇਨਤੀ ਪ੍ਰਵਾਨ ਕਰ ਲਿਓ। ਇਦਾਂ ਧਰਨੇ ਲਾ ਕੇ ਬੇਅਦਬੀ ਦੇ ਨਾਂ ਤੇ ਕੁਝ ਨਹੀਂ ਬਣਨਾ। ਅਕਲ ਤੋਂ ਕੰਮ ਲਈਏ, ਪੋਲੀਟੀਕਲ ਪਾਵਰ ਦੇ ਵਿੱਚ ਆਈਏ ਜੇ ਕੁਝ ਕਰਨਾ ਹੈ ਪੰਜਾਬ ਲਈ, ਕੌਮ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।